ਹੋ ਚਾਰ ਕੁ ਮੈਂ ਗੱਲਾਂ ਨੇ ਜ਼ਰੂਰ ਕਹਿਣੀਆਂ, ਹੋ ਮੁੰਦੀਆਂ ਸ਼ਗਨ ਦੀਆਂ ਫੇਰ ਪੈਣੀਆਂ।
ਹਾਏ ਵੇ ਚਾਰ ਕੁ ਨੇ ਗੱਲਾਂ ਮੈਂ ਜ਼ਰੂਰ ਕਹਿਣੀਆਂ, ਹੋ ਮੁੰਦੀਆਂ ਸ਼ਗਨ ਦੀਆਂ ਫੇਰ ਪੈਣੀਆਂ।
ਮੈਂ ਤਾਂ ਉਹਨਾਂ ਤੇਰਾ ਰੱਖੂੰਗੀ ਧਿਆਨ ਮੁੰਡਿਆ, ਵੇ ਜਿੰਨਾ ਕੁ ਤੂੰ ਰੱਖੇਗਾ ਵੇ ਮਾਰ ਜਾਣੀ ਦਾ।
ਹਾਏ ਵੇ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈ, ਰੋਅਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹਾਂ।
ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈ, ਰੋਅਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹੋ ਰੱਖੀਆਂ ਜ਼ਰੂਰ ਤੁਸੀਂ ਮੱਝਾਂ ਹੋਣੀਆਂ, ਹੋ ਪਰ ਮੈਨੂੰ ਆਉਂਦੀਆਂ ਨੀ ਧਾਰਾਂ ਚੋਣੀਆਂ।
ਹਾਏ ਵੇ ਰੱਖੀਆਂ ਜ਼ਰੂਰ ਤੁਸੀਂ ਮੱਝਾਂ ਹੋਣੀਆਂ, ਉਹ ਪਰ ਮੈਨੂੰ ਆਉਂਦੀਆਂ ਨੀ ਧਾਰਾਂ ਚੋਣੀਆਂ।
ਹੈ ਵੇ ਮੁੱਢ ਤੋਂ ਹੀ, ਹੋ ਹੈ ਵੇ ਮੁੱਢ ਤੋਂ ਮੈਂ ਕੁੜੀਆਂ ਰਕਾਨ ਮੁੰਡਿਆ, ਹੋ ਗੋਹਾ ਕੂੜਾ ਸੁੱਟਿਆ ਨੀ ਜੈ ਖਾਣੀ ਦਾ।
ਕਾਨ ਮੁੰਡਿਆ। ਹਾਏ ਵੇ ਪਿਆਰ ਨਾਲ, ਵੇ ਤੂੰ ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਆਹ। ਹਾਂ।
ਪਿਆਰ ਨਾਲ ਭਾਵੇਂ ਮੇਰੀ ਜਾਨ ਮੰਗ ਲਈ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹੋ ਭਈਆਂ ਲਈ ਰੋਟੀ ਨੀ ਬਣਾਉਣੀ ਆਪਾਂ ਨੇ, ਵਿਦੇਸੀ ਚੁੱਲ੍ਹੇ ਅੱਗ ਨੀ ਤਪਾਉਣੀ ਆਪਾਂ ਨੇ।
ਹਾਏ ਵੇ ਦੇਸੀ ਚੁੱਲ੍ਹੇ ਅੱਗ ਨੀ ਮਚਾਉਣੀ ਆਪਾਂ ਨੇ, ਹੋ ਭਈਆਂ ਦੇ ਲਈ ਰੋਟੀ ਨੀ ਪਕਾਉਣੀ ਆਪਾਂ ਨੇ।
ਹਾਵੇ ਗੋਰਾ ਰੰਗ ਕੁੜੀਆਂ ਦੀ ਸ਼ਾਨ ਮੁੰਡਿਆ, ਉਹ ਕਾਲਾ ਕਰ ਦਿੰਦਾ ਧੂੰਆਂ ਢਹਿ ਜਾਣੀ ਦਾ।
ਹਾਏ ਵੇ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹਾਂ।
ਪਿਆਰ ਨਾਲ ਭਾਵੇਂ ਮੈਥੋਂ ਜਾਨ ਮੰਗ ਲਈ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹੋ ਸੱਸ ਨੂੰ ਵੀ ਪਊਗੀ ਹਲੀਮੀ ਰੱਖਣੀ, ਉੱਚੀ ਸੁਰ ਪਊ ਜਰਾ ਧੀਮੀ ਰੱਖਣੀ।
ਹਾਏ ਵੇ ਸੱਸ ਨੂੰ ਵੀ ਪਊਗੀ ਹਲੀਮੀ ਰੱਖਣੀ, ਉੱਚੀ ਸੁਰ ਪਊ ਜਰਾ ਧੀਮੀ ਰੱਖਣੀ।
ਹਾਏ ਵੇ ਉੱਚਾ ਬੋਲ ਗੋਲੀ ਦੇ ਸਮਾਨ ਮੁੰਡਿਆ, ਹੋ ਝੱਲਿਆ ਨੀ ਜਾਂਦਾ ਮੈਥੋਂ ਵੱਢ ਖਾਣੀ ਦਾ।
ਹਾਂ। ਹਾਏ ਵੇ ਪਿਆਰ ਨਾਲ, ਹੋ ਵੇ ਤੂੰ ਪਿਆਰ ਨਾਲ ਭਾਵੇਂ ਮੇਰੀ ਜਿੰਦ ਮੰਗ ਲਈ, ਰੋਅਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਆਹ। ਹਾਂ।
ਪਿਆਰ ਨਾਲ ਭਾਵੇਂ ਮੈਥੋਂ ਜਾਨ ਮੰਗ ਲਈ, ਰੋਅਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹੋ ਐਸ ਦਾ ਇਕੱਠ ਨੂੰ ਮੈਂ ਚੰਗਾ ਮੰਨਦੀ, ਐਸੇ ਇਕੱਠ ਅੱਗੇ ਵੀ ਮੈਂ ਹੱਥ ਬੰਨਦੀ।
ਵੇ ਉਂਝ ਤਾਂ ਇਕੱਠ ਨੂੰ ਮੈਂ ਚੰਗਾ ਮੰਨਦੀ, ਐਸੇ ਇਕੱਠ ਨੂੰ ਵੀ ਪਰ ਹੱਥ ਬੰਨਦੀ।
ਹਾਂ। ਹਾਏ ਵੇ ਹੁਕਮ ਚਲਾਵੇ ਜੇ ਨਨਾਣ ਮੁੰਡਿਆ, ਦੁਖੀ ਕਰੇ ਜਿੱਥੇ ਜੇਠ ਡੁੱਬ ਜਾਣੀ ਦਾ।
ਹਾਏ ਵੇ ਪਿਆਰ ਨਾਲ ਭਾਵੇਂ ਲੈ ਲਈ ਜਾਨ ਮੁੰਡਿਆ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹਾਂ।
ਪਿਆਰ ਨਾਲ ਲੈ ਲਈ ਮੇਰੀ ਜਾਨ ਮੁੰਡਿਆ, ਪਰ ਰੋਅਬ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਹੁਣ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਾਮਲੇ, ਖੜਨਾ ਤੂੰ ਹੋ ਕੇ ਹੁਣ ਦੂਰ ਸ਼ਾਮਲੇ।
ਹਾਏ ਵੇ ਸ਼ਰਤਾਂ ਜੇ ਤੈਨੂੰ ਮਨਜ਼ੂਰ ਸ਼ਾਮਲੇ, ਹੋ ਖੜਨਾ ਤੂੰ ਫੇਰ ਹੋ ਕੇ ਦੂਰ ਸ਼ਾਮਲੇ।
ਹਾਏ ਵੇ ਤੇਰੇ ਉੱਤੋਂ ਜਾਨ ਕੁਰਬਾਨ ਮੁੰਡਿਆ, ਫੜ ਲੈ ਬੇਸ਼ੱਕ ਹੱਥ ਹੁਣ ਰਾਣੀ ਦਾ।
ਹਾਏ ਵੇ ਪਿਆਰ ਨਾਲ, ਵੇ ਤੂੰ ਪਿਆਰ ਨਾਲ ਭਾਵੇਂ ਲੈ ਲੈ ਜਾਨ ਮੁੰਡਿਆ, ਗੁੱਸੇ ਨਾਲ ਮਿਲੂ ਨਾ ਗਲਾਸ ਪਾਣੀ ਦਾ।
ਨਾ ਗਲਾਸ ਪਾਣੀ ਦਾ,
ਨਾ ਗਲਾਸ ਪਾਣੀ ਦਾ,
ਨਾ ਗਲਾਸ ਪਾਣੀ ਦਾ।